ਬਾਈ ਚਾਂਸ ਸਾਨੂੰ ਟਰਾਲੀਆਂ, ਟਰੈਕਟਰ, ਕਿਤੇ ਲੰਗਰ ਦੀ ਜ਼ਰੂਰਤ ਪਵੇ, ਅਸੀਂ ਚੌਵੀ ਘੰਟੇ ਸੰਗਤ ਦੇ ਸੇਵਾ 'ਚ ਆਰਮੀ ਦੇ ਨਾਲ ਆ, ਦੇਸ਼ ਦੇ ਨਾਲ ਖੜੇ ਆ। ਇਹ ਨਹੀਂਗਾ ਤੇ ਜੇ ਆਰਮੀ ਲੜਦੀ, ਆਰਮੀ ਨੂੰ ਪਾਣੀ ਦੀ ਜਿਹੜੀ ਚੀਜ਼ ਦੀ ਜ਼ਰੂਰਤ ਹੋਊ ਅਸੀਂ ਆਰਮੀ ਨੂੰ ਪਹੁੰਚਾਵਾਂਗੇ ਆਪਣੇ ਸੰਦਾਂ ਦੇ ਉੱਤੇ। ਲੰਗਰ ਪਾਣੀ ਦੀ, ਪ੍ਰਸ਼ਾਦੇ ਪਾਣੀ ਦਾ ਕਿਤੇ ਜੇ ਜ਼ਰੂਰਤ ਹੋਵੇ ਅਸੀਂ ਕਾਰ ਸੇਵਾ ਵੱਲੋਂ, ਆਪਣੇ ਵੱਲੋਂ, ਸੰਗਤ ਵੱਲੋਂ ਲਾਵਾਂਗੇ ਅਸੀਂ। ਮਤਲਬ ਜਿਹੜੇ ਸਾਡੀ ਨੌਜਵਾਨ ਦੀ ਲੋੜ ਹੋਊਗੀ, ਨੌਜਵਾਨ ਵੀ ਜਿਹੜਾ ਸਾਡਾ ਦੇਸ਼ ਦੇ ਨਾਲ ਆ। ਇਹ ਨਹੀਂਗਾ ਇਹ ਡੇਪਿਆਂ ਦੇ ਡਰ ਕੇ ਕੋਈ ਪਛਾਣ ਜੂਗਾ। ਇਹ ਕੌਮ ਜਿਹੜੀ ਆ ਸਿਰ ਦੇਣਾ ਜਾਣਦੀ, ਸਿਰ ਲੈਣਾ ਵੀ ਜਾਣਦੀ ਆ। ਇਹ ਕੌਮ ਜਿਹੜੀ ਆਰਮੀ ਦੇ ਨਾਲ ਰਹੂਗੀ ਚੌਵੀ ਘੰਟੇ, ਜਿੱਥੇ ਜਿੱਥੇ ਸਾਨੂੰ ਯਾਦ ਕਰਨਗੇ ਕੌਮ ਨਾਲ ਰਹੂਗੀ।
ਤੁਸੀਂ ਕਹਿ ਰਹੇ ਹੋ ਕਿ ਛੇ ਤੋਂ ਸੱਤ ਧਮਾਕੇ ਜਿਹੜੇ ਰਾਤ ਵੇਲੇ ਹੋਏ, ਤਾਂ ਸੱਤ ਧਮਾਕਿਆਂ ਤੋਂ ਬਾਅਦ ਵੀ ਹੱਲੇ ਵੀ ਕਿਹਾ ਜਾ ਰਿਹਾ ਕਿ ਇਸ ਨੂੰ ਜਿਹੜਾ ਡਿਸਪੋਜ਼ ਕਰਨਾ ਪੈਣਾ, ਹੱਲੇ ਵੀ ਇਸ ਦੇ ਵਿੱਚ ਜਿਹੜਾ ਬਰੂਦ ਹੈਗਾ।
ਸੱਤ ਧਮਾਕੇ ਹੋਏ ਜੀ। ਹਾਂਜੀ, ਸੱਤ ਧਮਾਕੇ ਹੋਏ ਜੀ। ਹੋ ਸਕਦਾ ਜੀ, ਇਹ ਤਾਂ ਉਹਨਾਂ ਨੂੰ ਪਤਾ ਨਾ, ਕਰਮਚਾਰੀਆਂ ਨੂੰ ਪਤਾ ਜਿਹੜੇ ਆਏ ਆ, ਆਪਾਂ ਨੂੰ ਕੀ ਪਤਾ ਵਾ। ਇਹ ਮਤਲਬ ਰਫਲਦਾਰ ਆਉਂਦਾ, ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਕਿੰਨਾ ਵਿੱਚ ਇਹਦੇ ਸਮਾਨ ਆ, ਕਿੰਨਾ ਕਿੰਨਾ ਨਸ਼ਟ ਕਰਨ ਵਾਲਾ ਵਾ। ਹੁਣ ਵੀ ਆਰਮੀ ਕਹਿ ਰਹੀ ਆ ਤੇ ਪਬਲਿਕ ਸਾਈਡ ਤੇ ਹੋ ਜੇ, ਸਾਨੂੰ ਨਸ਼ਟ ਕਰਨਾ ਪੈਣਾ, ਦੁਨੀਆ ਫੇਰ ਉੱਤੇ ਚੜ੍ਹਦੀ ਜਾਂਦੀ ਆ।
ਕਿਉਂਕਿ ਦੋ ਦੋ ਕਿਲੋਮੀਟਰ ਦਾ ਏਰੀਆ ਕਿਹਾ ਗਿਆ ਕਿ ਪਿੱਛੇ ਜਿਹੜਾ ਖਾਲੀ ਕਰ ਦਿੱਤਾ ਜਾਏ,
ਹਾਂ, ਪਿੱਛੇ ਕਰਦੇ ਫੇਰ ਉਹ ਨਸ਼ਟ ਕਰਨਗੇ। ਸਾਡੇ ਜਿਹੜੇ ਪੱਤਰਕਾਰਾਂ ਵੀਰਾਂ ਨੂੰ ਵੀ ਉਹਨਾਂ ਨੂੰ ਕਹਿਤਾ ਤੇ ਮਤਲਬ ਤੁਸੀਂ ਦੋ ਦੋ ਕਿਲੋਮੀਟਰ ਪਿਛਾਂਹ ਹੋਵਾ ਜਾਓ। ਸਾਡੀ ਪਿੰਡਾਂ ਦੀ ਜਿਹੜੀ ਸੰਗਤ ਉਹ ਨਹੀਂ ਪਿਛਾਂਹ ਦੇ ਹਟਣ ਡਈ। ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ, ਰਾਤ ਦੀ ਜਿਹੜੀ ਲਾਈਟ ਹੈ ਬਿਲਕੁਲ ਬੰਦ ਕਰ ਦਿਓ। ਦੁਸ਼ਮਣ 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 ਨੇ ਜਦੋਂ ਗੋਲਾ ਦਾਗਣਾ ਵਾ, ਉਹਨੇ ਇਹ ਨਹੀਂ ਵੇਖਣਾ ਇਹ ਆਰਮੀ ਦਾ ਦਫ਼ਤਰ ਆ, ਪੰਜਾਬ ਪੁਲਿਸ ਦਾ ਥਾਣਾ ਵਾ ਜਾਂ ਪਿੰਡ ਆ, ਸ਼ਹਿਰ ਆ, ਜਿੱਥੇ ਲਾਈਟ ਚੱਲਦੀ ਉਹਨੇ ਗੋਲਾ ਦਾਗ ਕੇ ਚੱਲ ਜਾਣਾ ਵਾ। ਨੁਕਸਾਨ ਕਿਹਦਾ ਹੋਣਾ? ਪੰਜਾਬ ਦਾ ਹੋਣਾ ਵਾ। ਤੇ ਆਪਾਂ ਇਹਨੂੰ ਬਿਹਤਰ ਆ ਜਿਹੜੀਆਂ ਲਾਈਟਾਂ ਬੰਦ ਕਰ ਦਈਏ। ਜੇ ਕਿਸੇ ਦਾ ਇਨਵਰਟਰ ਆ, ਜਨਰੇਟਰ ਆ, ਉਹ ਵੀ ਨਾ ਆਪਾਂ ਮੰਨ ਲਓ ਲਾਈਟਾਂ ਨਾ ਜਗਾਈਏ।
ਕਿਉਂਕਿ ਜਦੋਂ ਰਾਤ ਨੂੰ ਇੱਥੇ ਧਮਾਕਾ ਹੁੰਦਾ, ਤੁਸੀਂ ਕਿਹਾ ਕਿ ਛੇ ਤੋਂ ਸੱਤ ਧਮਾਕੇ ਜਿਹੜੇ ਹੋਏ, ਸਭ ਤੋਂ ਜ਼ਿਆਦਾ ਆਵਾਜ਼ ਸੱਤਵੇਂ ਚ ਸੀਗੀ।
ਸਤ ਚੌਥੇ 'ਚ ਸਭ ਤੋਂ ਜ਼ਿਆਦਾ, ਚੌਥੇ 'ਚ ਜ਼ਿਆਦਾ ਆਵਾਜ਼ ਆਵਾਜ਼ ਇਦਾਂ ਸੀ ਜਿੱਦਾਂ ਕਿਤੇ ਬੱਦਲ ਫਟਦੇ, ਗੂੰਜਾਂ ਇਦਾਂ ਪਈਆਂ ਬਹੁਤ ਜ਼ਿਆਦਾ। ਉਦੋਂ ਮਤਲਬ ਸਾਰੀ ਦੁਨੀਆ ਜਿਹੜੀ ਸੜਕ ਤੇ ਆ ਗਈ। ਸਿਆਣਾ ਬੰਦਾ ਚਲੋ ਬੱਚਾ ਜਿਹੜਾ ਨਿਆਣਾ ਬੱਚਾ ਉਹ ਸੌਂ ਜਾਂਦਾ ਵਾ, ਸਿਆਣਾ ਕੋਈ ਜਿਹੜਾ ਵਾ ਮਤਲਬ ਦੋ ਤਾਂ ਆਹ ਦੋ ਪਿੰਡਾਂ ਦੀ ਸੰਗਤ ਸਾਡੀ ਸੁੱਤੀ ਨਹੀਂ ਹੋਊਗੀ ਰਾਤ। ਕੋਈ ਰਾਤ ਮੁੜ ਕੇ ਲਾਈਟ ਬੰਦ ਹੋ ਗਈ ਤੇ ਲਾਈਟ ਦਿਨ ਚੜ੍ਹੇ ਆਈ ਆ।
ਜਦੋਂ ਇਹ ਡਿੱਗਾ, ਜਦੋਂ ਇੱਥੇ ਮਿਜ਼ਾਈਲ ਆ ਕੇ ਡਿੱਗੀ ਆ, ਤਾਂ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਕੋਈ ਨਹੀਂ, ਉਤੋਂ ਨਸ਼ਟ ਹੋ ਕੇ ਡਿੱਗੀ ਆ। ਹਾਂ, ਕੋਈ ਨੁਕਸਾਨ ਨਹੀਂ ਕਿਸੇ ਦਾ ਆਇਆ। ਪਿੰਡ ਜੇਠੂਵਾਲ ਪਿੰਡ ਦੇ ਵਿੱਚ ਪੰਜਾਂ ਚੌਂ ਘਰਾਂ ਦੇ ਵਿੱਚ ਇਹਨਾਂ ਦੇ ਟੁਕੜੇ ਡਿੱਗੇ ਆ ਬਲਾਸਟ ਦੇ ਜਿਹੜੇ ਆ, ਉਹ ਵੀ ਪੰਜਾਬ ਪੁਲਿਸ ਨੇ ਸਵੇਰੇ ਆਣ ਕੇ ਕਵਰ ਕਰ ਲਏ ਆ। ਜਿਹੜੀ ਉਹ ਮਜਾਇਲ ਪੈਲੀਆਂ ਦੇ ਵਿੱਚ ਪਈ ਆ, ਉਹ ਵੀ ਆਣ ਕੇ ਹੇਰ ਘੁਮੋ ਦੀ ਫੋਰਸ ਨੇ, ਪੰਜਾਬ ਪੁਲਿਸ ਨੇ ਆਣ ਕੇ ਮਤਲਬ ਗੱਡੀ 'ਚ ਲੱਦ ਕੇ ਖੜੀ ਆ।
ਉਹ ਕਿੰਨੀ ਕੁ ਦੂਰ ਮਿਜ਼ਾਈਲ ਪਈ ਸੀਗੀ ਦੂਜੀ, ਤਾਂ ਇਹ ਕਿੰਨੀ ਕੁ,
ਉਹ ਉਹ ਜੇਠੂਵਾਲ ਦੇ ਪਿੰਡ ਤੋਂ ਚਾਰ ਪੰਜ ਕਿਲੋ ਹਟਵੇਂ ਆ ਤੇ ਇਹ ਆਪਣੇ ਜੇਠੂਵਾਲ ਤੋਂ ਕੋਈ ਦਸ ਕਿੱਲੇ ਹਟਵੀਂ ਆ ਤੇ ਚਾਰ ਕਿੱਲੇ ਆਪਣੇ ਮੱਖਮੜੀ ਤੋਂ ਹਟਵੀਂ ਆ। ਇਹ ਮੱਖਮੜੀ ਦੀ ਹੱਦ ਆ, ਉਹ ਜੇਠੂਵਾਲ ਦੀ ਆ, ਬਿਲਕੁਲ ਸਾਡੇ ਵੱਟ ਨਾਲ ਵੱਟ ਹੱਥ ਸਾਂਝੀ ਲੱਗਦੀ ਆ।
ਮਤਲਬ ਦੋ ਮਿਜ਼ਾਈਲਾਂ ਜਿਹੜੀਆਂ ਬਿਲਕੁਲ ਨੇੜਲੇ ਪਾਸਿਓਂ।
ਬਿਲਕੁਲ ਨੇੜੇ ਨੇੜੇ। ਇੱਕ ਬੰਬ ਹੋਰ ਸੀ, ਉਹ ਛੋਟਾ ਬੰਬ ਸੀ, ਉਹ ਵੀ ਪੰਜਾਬ ਪੁਲਿਸ ਨੇ ਆਖਿਆ ਇਹ ਨਸ਼ਟ ਹੋਣ ਵਾਲਾ ਵਾ, ਉਹ ਵੀ ਵੇਖੋ ਹੁਣ ਆਰਮੀ ਜਾ ਕੇ ਦੇਖੂਗੀ। ਉਹ ਛੋਟਾ ਸੀ, ਜਿੱਥੇ ਡਿੱਗਾ ਸੀ ਉਹ ਘਾਹ ਸਾੜਿਆ ਸੀ। ਸਭ ਤੋਂ ਜ਼ਿਆਦਾ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ, ਜੇ ਆਰਮੀ ਜਿੱਥੇ ਵੀ ਜਾਂਦੀ, ਆਰਮੀ ਨੂੰ ਪਾਣੀ ਪਹੁੰਚਾਓ, ਆਰਮੀ ਨੂੰ ਗੱਡੀਆਂ ਦਿਓ। ਜੇ ਨਹੀਂ ਗੱਡੀਆਂ ਨੂੰ ਕੋਈ ਗੱਡੀਆਂ ਦੀ ਘਾਟ ਆ, ਉਹਨਾਂ ਨੂੰ ਟਰਾਲੀਆਂ ਟਰੈਕਟਰ ਦਿਓ। ਜਿੱਥੇ ਜਵਾਨ ਦੀ ਲੋੜ ਆ, ਉਹ ਜਵਾਨ ਸਾਡੇ ਪਹੁੰਚਣਗੇ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ। ਸਾਡੇ ਨਾਲ ਕੁਝ ਹੋਰ ਵੀ ਜਿਹੜੇ ਲੋਕ ਮੌਜੂਦ ਹੈਗੇ ਨੇ। ਤਾਂ ਸਰ, ਕਦੋਂ ਤੁਹਾਨੂੰ ਪਤਾ ਲੱਗਾ ਕਿ, ਕਿਉਂਕਿ ਆਵਾਜ਼ ਜਦੋਂ ਇਹ ਮਿਸਾਈਲ ਡਿੱਗੀ ਆ ਤਾਂ ਕਾਫੀ ਜ਼ਿਆਦਾ ਸੀਗੀ ਪਿੰਡ ਦੇ ਵਿੱਚ?
ਬਿਲਕੁਲ ਜੀ, ਇੱਕ ਵਜੇ ਪਹਿਲਾਂ ਬਲਾਸਟ ਹੋਇਆ ਉਸ ਤੋਂ ਬਾਅਦ ਇੱਕ ਤੋਂ ਇੱਕ ਜਿਹੜੇ ਪੰਜ ਬਲਾਸਟ ਲਗਾਤਾਰ ਸੁਣਾਈ ਦਿੱਤੇ ਗਏ। ਜਿਹੜੇ ਇੱਕ ਵੱਜ ਕੇ ਅੱਠ ਨੌ ਮਿੰਟ ਤੇ ਸੀ, ਉਹ ਅਸਮਾਨ ਦੇ ਵਿੱਚ ਬਲਾਸਟ ਹੋਇਆ। ਉਹ ਤੋਂ ਬਲਾਸਟ ਤੋਂ ਬਾਅਦ ਜਿਹੜੇ ਟੁਕੜੇ ਆ, ਕਾਫੀ ਮਟੀਰੀਅਲ ਜਿਹੜਾ ਉਹਦਾ ਡਿੱਗਾ ਛੱਤਾਂ ਦੇ ਉੱਤੇ। ਉਹ ਫਿਰ ਜਿਹੜੇ ਲੋਕਾਂ ਦੇ ਕੋਠਿਆਂ ਤੇ ਚੜੇ ਸੀ, ਉਹ ਡਰਦੇ ਮਾਰੇ ਥੱਲੇ ਉਤਰ ਗਏ ਵੀ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗੇ। ਤੇ ਉਸ ਤੋਂ ਬਾਅਦ ਸਵੇਰੇ ਉੱਠ ਕੇ ਤਾਂ ਅਸੀਂ ਛੱਤਾਂ ਤੇ ਜਦੋਂ ਚੜ੍ਹੇ ਹਾਂ ਤਾਂ ਉਹਦਾ ਮਟੀਰੀਅਲ ਕਾਫੀ ਮਿਲਿਆ। ਇੱਕ ਜੀਪੀਐਸ ਸਿਸਟਮ ਜਿਹਾ ਸੀ, ਉਹ ਵੀ ਮਿਲਿਆ ਸਾਨੂੰ। ਤੇ ਮੁੜ ਕੇ ਅਸੀਂ ਜਦੋਂ ਬਾਹਰ ਪਤਾ ਲੱਗਾ ਵੀ ਖੇਤਾਂ ਦੇ ਵਿੱਚ ਪਬਲਿਕ ਗਈ ਆ, ਖੇਤਾਂ ਦੇ ਵਿੱਚ ਜਿਹੜਾ ਉਹ ਸੱਤ ਫੁੱਟ ਦਾ ਮਿਜ਼ਾਈਲ ਦਾ ਪੀਸ ਪਿਆ ਸੀ। ਉਹਨਾਂ ਨੇ ਫਿਰ ਦੱਸਿਆ, ਫਿਰ ਪੱਤਰਕਾਰ ਸੱਦੇ, ਫਿਰ ਪੁਲਿਸ ਨੂੰ ਅਸੀਂ ਆ ਜੋ ਉਹਦੀ ਇਨਫੋਰਮ ਕੀਤਾ, ਪੁਲਿਸ ਨੇ ਆਣ ਕੇ ਤੋਂ ਰਿਕਵਰ ਕਰਕੇ ਤੇ ਲੈ ਗਏ। ਇਹ ਜਿਹੜਾ ਪੀਸ ਹੈ, ਇਹ ਨੌ ਵਜੇ ਦਾ ਪਤਾ ਲੱਗਾ ਵੀ ਇੱਕ ਜੇਠੂਵਾਲ ਤੋਂ ਇਲਾਵਾ ਜਿਹੜਾ ਮੱਖਣ ਮੰਡੀ ਆ, ਇੱਥੇ ਵੀ ਇੱਕ ਮਿਜ਼ਾਈਲ ਦਾ ਜਿਹੜਾ ਉਹ ਪਾਰਟ ਡਿੱਗਿਆ। ਤੇ ਇਹ ਨੌ ਵਜੇ ਆਣ ਕੇ ਇੱਥੇ ਪਬਲਿਕ ਮੁੜ ਕੇ ਉੱਥੋਂ ਸਿੱਧੀ ਇੱਧਰ ਨੂੰ ਆਉਣ ਲੱਗੀ ਸ਼ੁਰੂ ਹੋ ਗਈ। ਫਿਰ ਇਹ ਅਲੱਗ-ਅਲੱਗ ਡਰ ਦਾ ਮਾਹੌਲ ਆ ਸਾਰਾ ਵੀ ਪਿੰਡਾਂ ਦੇ ਵਿੱਚ ਬਹੁਤ ਸਹਿਮ ਪਾਇਆ ਜਾ ਰਿਹਾ।
ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਹੈਗਾ ਇਸ ਵਕਤ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ, ਪਿੰਡਾਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਆ। ਪਰ ਇੱਕ ਚੀਜ਼ ਆ ਵੀ ਸਰਕਾਰ ਵੱਲੋਂ ਜੇ ਮੰਨ ਲਓ ਇਹਨਾਂ ਨੇ ਫੌਜ ਨੇ ਮਿਜ਼ਾਈਲਾਂ ਜਿਹੜੀਆਂ ਨਸ਼ਟ ਕੀਤੀਆਂ ਜਾਂ ਡੱਕੀਆਂ, ਇਹਨਾਂ ਨੂੰ ਨਸ਼ਟ ਕੀਤਾ, ਡਿਫਿਊਜ਼ ਕੀਤਾ, ਤੇ ਉਹ ਅਧ- ਅਧਿਕਾਰੀਆਂ ਵੱਲੋਂ ਇਹਦੀ ਪੁਸ਼ਟੀ ਕਿਉਂ ਨਹੀਂ ਕੀਤੀ ਜਾ ਰਹੀ? ਅਜੇ ਤੱਕ ਕਿਸੇ ਵੀ ਚੈਨਲ ਤੇ ਕੋਈ ਨਿਊਜ਼ ਨਹੀਂ ਆ ਰਹੀ ਵੀ ਪਾਕਿਸਤਾਨ ਵੱਲੋਂ ਮਿਜ਼ਾਈਲਾਂ ਆਈਆਂ ਤੇ ਫੌਜ ਨੇ ਨਸ਼ਟ ਕੀਤੀਆਂ ਜਾਂ ਇਹਨਾਂ ਨੂੰ ਬਲਾਸਟਿਕ ਮਿਜ਼ਾਈਲਾਂ ਦੇ ਨਾਲ ਰੋਕਿਆ ਗਿਆ। ਫਿਰ ਜੇ ਇਹਨਾਂ ਨੂੰ ਰੋਕਿਆ ਗਿਆ ਤੇ ਫਿਰ ਇਹ ਫੌਜ ਨੂੰ ਇਸ ਚੀਜ਼ ਦਾ ਜਿਹੜਾ ਉਹ ਨਿਊਜ਼ ਦੇਣੀ ਚਾਹੀਦੀ ਆ।
ਜੀ, ਤਾਂ ਇਹ ਤਸਵੀਰਾਂ ਜਿੱਥੇ ਕਿ ਲਗਾਤਾਰ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਇਸ ਵਕਤ ਵੀ ਬਣਿਆ ਹੋਇਆ। ਤਾਂ ਮਜ਼ਾਇਲ ਜਿਹੜੀ ਹੈ ਉਹ ਇਸ ਖੇਤ ਦੇ ਵਿੱਚ ਪਈ ਆ, ਤਾਂ ਕੁਝ ਹੀ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਇੱਥੋਂ ਡਿਸਪੋਜ਼ ਕਰ ਦਿੱਤਾ ਜਾਏਗਾ। ਤਾਂ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਜੋ ਕਿਹਾ ਗਿਆ, ਜੋ ਪਿੰਡ ਵਾਸੀ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਿਹੜੀ ਪੁਸ਼ਟੀ ਕੀਤੀ ਜਾਵੇ, ਕਿਉਂਕਿ ਹਾਲੇ ਤੱਕ ਕੋਈ ਵੀ ਜਿਹੜਾ ਆਫੀਸ਼ੀਅਲੀ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ ਇਹਨਾਂ ਮਿਜ਼ਾਈਲਾਂ ਨੂੰ ਲੈ ਕੇ, ਜੋ ਰਾਤ ਬਲਾਸਟ ਹੋਏ ਨੇ ਉਹਨਾਂ ਨੂੰ ਲੈ ਕੇ। ਪਰ ਇਹਨਾਂ ਬਲਾਸਟਾਂ ਤੋਂ ਬਾਅਦ ਇਹ ਮਿਜ਼ਾਈਲਾਂ ਨੂੰ ਲੈ ਕੇ ਜੋ ਹਾਲਾਤ ਬਣੇ ਨੇ, ਕਿਉਂਕਿ ਸਹਿਮ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ, ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਲੋਕ ਜਿਹੜੇ ਆ ਇਸ ਤੋਂ ਡਰੇ ਹੋਏ ਨੇ ਇਸ ਹਾਲਾਤਾਂ ਨੂੰ ਦੇਖ ਕੇ, ਕਿਉਂਕਿ ਇਹ ਜੋ ਮਿਸਾਈਲ ਆ ਇਹ ਜਿਸ ਤਰ੍ਹਾਂ ਦੇ ਨਾਲ ਡਿੱਗੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਹਾਲੇ ਵੀ ਜਿਹੜੇ ਆਰਮੀ ਦੇ ਆਫੀਸਰਸ ਹੈਗੇ ਨੇ ਇਹਨਾਂ ਵੱਲੋਂ ਕਿਹਾ ਗਿਆ ਕਿ ਇਹਨੂੰ ਇਸ ਦੇ ਵਿੱਚ ਹਲੇ ਵੀ ਬਰੂਦ ਜਿਹੜਾ ਹੈਗਾ ਡਿਸਪੋਜ਼ ਕਰਨਾ ਪਏਗਾ। ਦੋ ਦੋ ਕਿਲੋਮੀਟਰ ਦਾ ਏਰੀਆ ਜਿਹੜਾ ਖਾਲੀ ਕਰਾਉਣ ਦੀ ਗੱਲ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਇਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਬੇਨਤੀ ਹੋਰ ਜੋ ਪਿੰਡ ਵਾਲਿਆਂ ਵੱਲੋਂ ਵੀ ਕੀਤੀ ਗਈ ਹੈ, ਤਾਂ ਜਿਨ੍ਹਾਂ ਦੇ ਖੇਤਾਂ 'ਚ ਮਿਜ਼ਾਈਲ ਡਿੱਗੀ ਉਹਨਾਂ ਵੱਲੋਂ ਵੀ ਕਿਹਾ ਗਿਆ, ਤਾਂ ਪ੍ਰਸ਼ਾਸਨ ਵੀ ਇਹੀ ਕਹਿੰਦਾ ਕਿ ਰਾਤ ਵਾਲੇ ਬੱਤੀਆਂ ਨਾ ਔਨ ਕੀਤੀਆਂ ਜਾਣ ਘਰਾਂ ਦੀਆਂ, ਸਾਰੇ ਆਪਣੇ ਆਪਣੇ ਘਰਾਂ ਦੀ ਜਿਹੜੀ ਲਾਈਟ ਹੈ ਉਹ ਆਫ ਕਰਕੇ ਬਹਿਣ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੇਠੂਵਾਲ ਤੋਂ, ਜਿੱਥੇ ਕਿ ਇਹ ਮਿਜ਼ਾਈਲ ਪਾਈ ਗਈ ਹੈ। ਤਾਂ ਉੱਥੇ ਹੀ ਜੋ ਇਲਾਕਾ ਨਿਵਾਸੀਆਂ ਦੀ ਵੀ ਜੋ ਗੱਲਬਾਤ ਕੀਤੀ ਹੈ, ਜਿਨ੍ਹਾਂ ਦੀ ਪੈਲੀ ਹੈ, ਜੋ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਏਰੀਆ ਦੀ ਜੇਕਰ ਤੁਹਾਡੇ ਨਾਲ ਗੱਲ ਕਰੀਏ ਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਲੋਕ ਜਿਹੜੇ ਆ ਇੱਥੇ ਮੌਜੂਦ ਹੈਗੇ ਨੇ। ਤਾਂ ਸਹਿਮ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ। ਬਿਲਕੁਲ ਨੇੜਲੇ ਪਾਸੇ ਜਿਹੜੀ ਦੂਜੀ ਮਿਜ਼ਾਈਲ ਵੀ ਆਈ ਸੀ, ਤਾਂ ਇੱਕ ਬੰਬ, ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਇੱਕ ਬੰਬ ਵੀ ਜਿਹੜਾ ਪੁਲਿਸ ਨੂੰ ਦੇ ਦਿੱਤਾ ਗਿਆ, ਫੜਵਾ ਦਿੱਤਾ ਗਿਆ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਮਿਜ਼ਾਈਲ, ਹਾਲਾਂਕਿ ਇਸ ਮਿਜ਼ਾਈਲ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹਾਲੇ ਤੱਕ, ਇਹ ਮਿਜ਼ਾਈਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿੱਥੋਂ ਆਈ ਹੈ, ਕਿੰਨਾ ਦੀ ਆ, ਲੇਕਿਨ ਇਹ ਜੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਮਿਜ਼ਾਈਲ ਹੈ ਇੱਥੇ ਆ ਕੇ ਜੋ ਡਿੱਗੀ ਹੈ, ਤਾਂ ਜਿਸ ਤੋਂ ਬਾਅਦ ਕਾਫੀ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ। ਤਾਂ ਜ਼ਰੂਰ ਹਾਲਾਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਕੋਈ ਵੀ ਜਿਹੜਾ ਡਰ ਦਾ ਮਾਹੌਲ ਨਾ ਬਣਾਵੇ, ਕੋਈ ਵੀ ਝੂਠੀਆਂ ਅਫਵਾਹਾਂ ਨਾ ਉਡਾਵੇ। ਤਾਂ ਜਿਨ੍ਹਾਂ ਕੋਲੋਂ ਵੀ ਝੂਠੀਆਂ ਅਫਵਾਹਾਂ ਜਿਨ੍ਹਾਂ ਨੇ ਉਡਾਈਆਂ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਵੀ ਹੋਏਗੀ। ਤਾਂ ਸਾਡੇ ਵੱਲੋਂ ਵੀ ਅਪੀਲ ਆ, ਕੋਈ ਵੀ ਜਿਹੜਾ ਜੋ ਡਰ ਦਾ ਮਾਹੌਲ ਨਾ ਬਣਾਓ। ਹਾਲੇ ਕੋਈ ਵੀ ਅਫੀਸ਼ੀਅਲੀ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ, ਤਾਂ ਕੱਲੀ ਕੱਲੀ ਅਪਡੇਟ ਜਿਹੜੀ ਆਪਾਂ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੋਨਕ, jagbani ਟੀਵੀ, ਜੇਠੂਵਾਲ।
ਇਹ ਖੜਖੜ ਖੜ ਕਰਕੇ ਕੰਬਦੀਆਂ ਇਹ। ਉਸ ਵੇਲੇ ਸਾਰੇ ਪਰਿਵਾਰ ਅਸੀਂ ਬਾਹਰ ਆ ਗਏ ਸੜਕ ਦੇ ਉੱਤੇ। ਜਦੋਂ ਸੜਕ ਤੇ ਅਸੀਂ ਬਾਹਰ ਆ ਗਏ ਆ ਤੇ ਉਸ ਟਾਈਮ ਤੇ ਮੁੜ ਕੇ ਫਿਰ ਸਾਰੀ ਪਬਲਿਕ ਜਿਹੜੀ ਬਾਹਰ ਆ ਗਈ ਸੜਕ ਤੇ। ਪਬਲਿਕ ਸਭ ਜਿਹੜੀ ਦੁਨੀਆ ਬਾਹਰ ਆ ਗਈ, ਨੀਂਦ ਕਿਹਨੂੰ ਆਉਣੀ ਸੀ? ਪਿੰਡ ਜੇਠੂਵਾਲ ਤੋਂ ਲੱਭੀ ਆ ਉਹ ਪੰਜਾਬ ਪੁਲਿਸ ਹੇਰ ਘੁਮਾਉਂਦੀ, ਉਹ ਫਿਰ ਮੌਕੇ ਤੇ ਆਣ ਕੇ ਉਹਨਾਂ ਲੱਦਿਆ ਵਾ। ਜਦੋਂ ਉਹਨਾਂ ਨੇ ਮੋਹਤਬਾਰਾਂ ਫੋਨ ਕੀਤਾ ਪਿੰਡ ਵਾਲਿਆਂ ਨੇ ਤੇ ਮੌਕੇ ਤੇ ਪੰਜਾਬ ਪੁਲਿਸ ਆ ਗਈ ਆ। ਚੌਵੀ ਘੰਟੇ ਜਿੱਥੇ ਜਿੱਥੇ ਸਾਨੂੰ ਯਾਦ ਕਰਨਗੇ ਕੌਮ ਨਾਲ ਰਹੂਗੀ।
ਤੁਸੀਂ ਕਹਿ ਰਹੇ ਹੋ ਕਿ ਛੇ ਤੋਂ ਸੱਤ ਧਮਾਕੇ ਜਿਹੜੇ ਰਾਤ ਵੇਲੇ ਹੋਏ,
ਸੱਤ ਧਮਾਕੇ ਹੋਏ ਜੀ। ਹਾਂਜੀ, ਸੱਤ ਧਮਾਕੇ ਹੋਏ ਜੀ। ਆਪਣਾ ਦੁਨੀਆ ਫੇਰ ਉੱਤੇ ਚੜ੍ਹਦੀ ਜਾਂਦੀ ਆ।
ਦੋ ਦੋ ਕਿਲੋਮੀਟਰ ਦਾ ਏਰੀਆ ਕਿਹਾ ਗਿਆ ਕਿ ਪਿੱਛੇ ਜਿਹੜਾ ਖਾਲੀ ਕਰ ਦਿੱਤਾ ਜਾਏ।
ਹਾਂ, ਪਿੱਛੇ ਕਰਨ ਫੇਰ ਉਹ ਨਸ਼ਟ ਕਰਨਗੇ।
ਤਾਂ ਬੀਤੀ ਦੇਰ ਰਾਤ ਜੋ ਧਮਾਕਿਆਂ ਦੀ ਆਵਾਜ਼ ਆਈ ਸੀਗੀ, ਤਾਂ ਉਸ ਤੋਂ ਬਾਅਦ ਸਵੇਰ ਤੋਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ ਕਿ ਜਿਸ ਦੇ ਵਿੱਚ ਕੀ ਮਿਸਾਈਲ ਜਿਹੜੀ ਆ ਉਹ ਖੇਤਾਂ ਦੇ ਵਿੱਚ ਡਿੱਗੀ ਆ। ਤਾਂ ਜਿਨ੍ਹਾਂ ਦੇ ਖੇਤਾਂ 'ਚ ਡਿੱਗੀ ਆ ਉਹ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਜੀ ਇਹ ਕਦੋਂ ਜਦੋਂ ਤੁਹਾਨੂੰ ਪਤਾ ਲੱਗਾ ਕਿ ਜੇ ਮਿਸਾਈਲ ਹੈ ਇਹ ਤੁਹਾਡੇ ਖੇਤਾਂ 'ਚ ਆ ਡਿੱਗੀ ਆ, ਤਾਂ ਕਿੰਨਾ ਕੁ ਜੋ ਆਵਾਜ਼ ਸੀਗੀ ਉਸ ਵੇਲੇ ਸੀਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਚੈਨ ਸਿੰਘ ਚੰਨਾ ਇਸ ਵੇਲੇ ਬੋਲ ਰਿਹਾ ਵਾਂ। ਪਿੰਡ ਸਾਡਾ ਜੇਠੂਵਾਲ ਸਰਦਾਰਪੁਰੀ। ਇਹ ਰਾਤ ਜੀ ਇੱਕ ਵੱਜ ਕੇ ਪੰਜ ਮਿੰਟ ਹੋਏ ਸੀ ਤੇ ਇੱਕ ਵੱਜ ਕੇ ਪੈਂਤੀ ਮਿੰਟ ਤੇ ਮੈਂ ਇਸ਼ਨਾਨ ਪਾਣੀ ਕੀਤਾ, ਕੋਈ ਅੰਮ੍ਰਿਤ ਵੇਲਾ ਹੋ ਜਾਂਦਾ ਵਾ। ਇਸ਼ਨਾਨ ਪਾਣੀ ਕੀਤਾ ਤੇ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਧਮਾਕਾ ਹੋਇਆ ਵਾ, ਧਮਾਕਾ ਇੰਨਾ ਜ਼ਬਰਦਸਤ ਸੀ ਤੇ ਬੂਹੇ ਬਾਰੀਆਂ ਜਿਹੜੀਆਂ ਸੀ ਖੜਖੜ ਖੜ ਕਰਕੇ ਕੰਬਦੀਆਂ ਸੀ। ਉਸ ਵੇਲੇ ਸਾਰੇ ਪਰਿਵਾਰ ਅਸੀਂ ਬਾਹਰ ਆ ਗਏ ਸੜਕ ਦੇ ਉੱਤੇ। ਜਦੋਂ ਸੜਕ ਤੇ ਅਸੀਂ ਬਾਹਰ ਆ ਗਏ ਆ ਤੇ ਉਸ ਟਾਈਮ ਤੇ ਮੁੜ ਕੇ ਫਿਰ ਸਾਰੀ ਪਬਲਿਕ ਜਿਹੜੀ ਬਾਹਰ ਆ ਗਈ ਸੜਕ ਤੇ। ਸੜਕ ਤੇ ਬਾਹਰ ਆਉਣ ਕਰਕੇ ਤੇ ਮੁੜ ਕੇ ਤੀਜਾ ਧਮਾਕਾ, ਫਿਰ ਚੌਥਾ, ਫਿਰ ਪੰਜਵਾਂ, ਫਿਰ ਛੇਵਾਂ, ਫਿਰ ਸੱਤ ਧਮਾਕੇ ਹੋਏ ਆ। ਜੋ ਸੱਤਵਾਂ ਧਮਾਕਾ ਹੋਇਆ ਤੇ ਉਹ ਇੰਨਾ ਕੁ ਜ਼ਿਆਦਾ ਸੀ ਮਤਲਬ ਬੂਹੇ ਹਿਲਾਤੇ ਉਹਨੇ ਤੇ ਮਤਲਬ ਪਬਲਿਕ ਸਭ ਜਿਹੜੀ ਦੁਨੀਆ ਬਾਹਰ ਆ ਗਈ, ਨੀਂਦ ਕਿਹਨੂੰ ਆਉਣੀ ਕਿਉਂ? ਤੇ ਸਵੇਰੇ ਮੁੜ ਕੇ ਜੋ ਖੇਤਾਂ ਨੂੰ ਸਾਰੇ ਕਿਸਾਨ ਅਸੀਂ ਆਏ ਬਾਹਰ ਤੇ ਛੇ ਫੁੱਟੀ ਮਿਜ਼ਾਈਲ ਜਿਹੜੀ ਆ ਬਲਾਸਟ ਹੋਈ ਜਿਹੜੀ ਸਵੇਰੇ ਪਿੰਡ ਜੇਠੂਵਾਲ ਤੋਂ ਲੱਭੀ ਆ, ਉਹ ਪੰਜਾਬ ਪੁਲਿਸ ਹੇਰ ਘੁਮਾਉਂਦੀ, ਉਹ ਫਿਰ ਮੌਕੇ ਤੇ ਆਣ ਕੇ ਉਹਨਾਂ ਲੱਦਿਆ ਵਾ। ਜਦੋਂ ਉਹਨਾਂ ਨੇ ਮੋਹਤਬਾਰਾਂ ਫੋਨ ਕੀਤਾ ਪਿੰਡ ਵਾਲਿਆਂ ਨੇ ਤੇ ਮੌਕੇ ਤੇ ਪੰਜਾਬ ਪੁਲਿਸ ਆ ਗਈ ਆ। ਤੇ ਬਾਕੀ ਅਸੀਂ ਹੱਥ ਜੋੜ ਕੇ ਤੁਹਾਡੇ ਚੈਨਲਾਂ ਰਾਹੀਂ ਗੜੀ ਹੱਥ ਜਾਂ ਸੰਗਤਾਂ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ, ਰਾਤ ਦੀ ਲਾਈਟ ਕੋਈ ਨਾ ਜਗਾਵੇ।
ਜੇ ਲਾਈਟ ਮਤਲਬ ਬੰਦ ਵੀ ਹੁੰਦੀ ਆ ਤੇ ਆਪਾਂ ਜਿਹੜਾ ਮੋਬਾਈਲ ਦੂਜਾ ਇਨਵਰਟਰ ਦਾ, ਜਨਰੇਟਰ ਦਾ ਪ੍ਰਬੰਧ ਕਰਦੇ ਆ, ਉਹ ਮਤਲਬ ਆਪਾਂ ਨਾ ਵਰਤੀਏ, ਮੋਬਾਈਲ ਦੀ ਲਾਈਟ ਨਾ ਜਗਾਈਏ। ਤੇ ਬਾਕੀ ਅਸੀਂ ਦੇਸ਼ ਦੇ ਨਾਲ ਆ। ਬਾਈ ਚਾਂਸ ਸਾਨੂੰ ਟਰਾਲੀਆਂ, ਟਰੈਕਟਰ, ਕਿਤੇ ਲੰਗਰ ਦੀ ਜ਼ਰੂਰਤ ਪਵੇ, ਅਸੀਂ ਚੌਵੀ ਘੰਟੇ ਸੰਗਤ ਦੇ ਸੇਵਾ ਚ ਆਰਮੀ ਦੇ ਨਾਲ ਆ, ਦੇਸ਼ ਦੇ ਨਾਲ ਖੜੇ ਆ। ਇਹ ਨਹੀਂਗਾ ਤੇ ਜੇ ਆਰਮੀ ਲੜਦੀ, ਆਰਮੀ ਨੂੰ ਪਾਣੀ ਦੀ ਜਿਹੜੀ ਚੀਜ਼ ਦੀ ਜ਼ਰੂਰਤ ਹੋਊ ਅਸੀਂ ਆਰਮੀ ਨੂੰ ਪਹੁੰਚਾਵਾਂਗੇ ਆਪਣੇ ਸੰਦਾਂ ਦੇ ਉੱਤੇ। ਲੰਗਰ ਪਾਣੀ ਦੀ, ਪ੍ਰਸ਼ਾਦੇ ਪਾਣੀ ਦਾ ਕਿਤੇ ਜੇ ਜ਼ਰੂਰਤ ਹੋਵੇ ਅਸੀਂ ਕਾਰ ਸੇਵਾ ਵੱਲੋਂ, ਆਪਣੇ ਵੱਲੋਂ, ਸੰਗਤ ਵੱਲੋਂ ਲਾਵਾਂਗੇ ਅਸੀਂ। ਮਤਲਬ ਜਿਹੜੇ ਸਾਡੀ ਨੌਜਵਾਨ ਦੀ ਲੋੜ ਹੋਊਗੀ, ਨੌਜਵਾਨ ਵੀ ਜਿਹੜਾ ਸਾਡਾ ਦੇਸ਼ ਦੇ ਨਾਲ ਆ। ਇਹ ਨਹੀਂਗਾ ਇਹ ਡੇਪਿਆਂ ਦੇ ਡਰ ਕੇ ਕੋਈ ਪਛਾਣ ਜੂਗਾ। ਇਹ ਕੌਮ ਜਿਹੜੀ ਆ ਸਿਰ ਦੇਣਾ ਜਾਣਦੀ, ਸਿਰ ਲੈਣਾ ਵੀ ਜਾਣਦੀ ਆ। ਇਹ ਕੌਮ ਜਿਹੜੀ ਆਰਮੀ ਦੇ ਨਾਲ ਰਹੂਗੀ ਚੌਵੀ ਘੰਟੇ, ਜਿੱਥੇ ਜਿੱਥੇ ਸਾਨੂੰ ਯਾਦ ਕਰਨਗੇ ਕੌਮ ਨਾਲ ਰਹੂਗੀ।
ਤੁਸੀਂ ਕਹਿ ਰਹੇ ਹੋ ਕਿ ਛੇ ਤੋਂ ਸੱਤ ਧਮਾਕੇ ਜਿਹੜੇ ਰਾਤ ਵੇਲੇ ਹੋਏ, ਤਾਂ ਸੱਤ ਧਮਾਕਿਆਂ ਤੋਂ ਬਾਅਦ ਵੀ ਹੱਲੇ ਵੀ ਕਿਹਾ ਜਾ ਰਿਹਾ ਕਿ ਇਸ ਨੂੰ ਜਿਹੜਾ ਡਿਸਪੋਜ਼ ਕਰਨਾ ਪੈਣਾ, ਹੱਲੇ ਵੀ ਇਸ ਦੇ ਵਿੱਚ ਜਿਹੜਾ ਬਰੂਦ ਹੈਗਾ।
ਸੱਤ ਧਮਾਕੇ ਹੋਏ ਜੀ, ਹਾਂਜੀ, ਸੱਤ ਧਮਾਕੇ ਹੋਏ ਜੀ। ਹੋ ਸਕਦਾ ਜੀ, ਇਹ ਤਾਂ ਉਹਨਾਂ ਨੂੰ ਪਤਾ ਨਾ, ਕਰਮਚਾਰੀਆਂ ਨੂੰ ਪਤਾ ਜਿਹੜੇ ਆਏ ਆ, ਆਪਾਂ ਨੂੰ ਕੀ ਪਤਾ ਵਾ। ਇਹ ਮਤਲਬ ਰਫਲਦਾਰ ਆਉਂਦਾ, ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਕਿੰਨਾ ਵਿੱਚ ਇਹਦੇ ਸਮਾਨ ਆ, ਕਿੰਨਾ ਕਿੰਨਾ ਨਸ਼ਟ ਕਰਨ ਵਾਲਾ ਵਾ। ਹੁਣ ਵੀ ਆਰਮੀ ਕਹਿ ਰਹੀ ਆ ਤੇ ਪਬਲਿਕ ਸਾਈਡ ਤੇ ਹੋ ਜੇ, ਸਾਨੂੰ ਨਸ਼ਟ ਕਰਨਾ ਪੈਣਾ, ਦੁਨੀਆ ਫੇਰ ਉੱਤੇ ਚੜ੍ਹਦੀ ਜਾਂਦੀ ਆ।
ਕਿਉਂਕਿ ਦੋ ਦੋ ਕਿਲੋਮੀਟਰ ਦਾ ਏਰੀਆ ਕਿਹਾ ਗਿਆ ਕਿ ਪਿੱਛੇ ਜਿਹੜਾ ਖਾਲੀ ਕਰ ਦਿੱਤਾ ਜੇ,
ਹਾਂ, ਪਿੱਛੇ ਕਰਦੇ ਫੇਰ ਉਹ ਨਸ਼ਟ ਕਰਨਗੇ। ਸਾਡੇ ਜਿਹੜੇ ਪੱਤਰਕਾਰਾਂ ਵੀਰਾਂ ਨੂੰ ਵੀ ਉਹਨਾਂ ਨੂੰ ਕਹਿਤਾ ਤੇ ਮਤਲਬ ਤੁਸੀਂ ਦੋ ਦੋ ਕਿਲੋਮੀਟਰ ਪਿਛਾਂਹ ਹੋਵਾ ਜਾਓ। ਸਾਡੀ ਪਿੰਡਾਂ ਦੀ ਜਿਹੜੀ ਸੰਗਤ ਉਹ ਨਹੀਂ ਪਿਛਾਂਹ ਦੇ ਹਟਣ ਡਈ। ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ, ਰਾਤ ਦੀ ਜਿਹੜੀ ਲਾਈਟ ਹੈ ਬਿਲਕੁਲ ਬੰਦ ਕਰ ਦਿਓ। ਦੁਸ਼ਮਣ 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 ਨੇ ਜਦੋਂ ਗੋਲਾ ਦਾਗਣਾ ਵਾ, ਉਹਨੇ ਇਹ ਨਹੀਂ ਵੇਖਣਾ ਇਹ ਆਰਮੀ ਦਾ ਦਫ਼ਤਰ ਆ, ਪੰਜਾਬ ਪੁਲਿਸ ਦਾ ਥਾਣਾ ਵਾ ਜਾਂ ਪਿੰਡ ਆ, ਸ਼ਹਿਰ ਆ, ਜਿੱਥੇ ਲਾਈਟ ਚੱਲਦੀ ਉਹਨੇ ਗੋਲਾ ਦਾਗ ਕੇ ਚੱਲ ਜਾਣਾ ਵਾ। ਨੁਕਸਾਨ ਕਿਹਦਾ ਹੋਣਾ? ਪੰਜਾਬ ਦਾ ਹੋਣਾ ਵਾ। ਤੇ ਆਪਾਂ ਇਹਨੂੰ ਬਿਹਤਰ ਆ ਜਿਹੜੀਆਂ ਲਾਈਟਾਂ ਬੰਦ ਕਰ ਦਈਏ। ਜੇ ਕਿਸੇ ਦਾ ਇਨਵਰਟਰ ਆ, ਜਨਰੇਟਰ ਆ, ਉਹ ਵੀ ਨਾ ਆਪਾਂ ਮੰਨ ਲਓ ਲਾਈਟਾਂ ਨਾ ਜਗਾਈਏ।
ਕਿਉਂਕਿ ਜਦੋਂ ਰਾਤ ਨੂੰ ਇੱਥੇ ਧਮਾਕਾ ਹੁੰਦਾ, ਤੁਸੀਂ ਕਿਹਾ ਕਿ ਛੇ ਤੋਂ ਸੱਤ ਧਮਾਕੇ ਜਿਹੜੇ ਹੋਏ, ਸਭ ਤੋਂ ਜ਼ਿਆਦਾ ਆਵਾਜ਼ ਸੱਤਵੇਂ ਚ ਸੀਗੀ।
ਸਤ ਚੌਥੇ 'ਚ ਸਭ ਤੋਂ ਜ਼ਿਆਦਾ, ਚੌਥੇ 'ਚ ਜ਼ਿਆਦਾ ਆਵਾਜ਼ ਆਵਾਜ਼ ਇਦਾਂ ਸੀ ਜਿੱਦਾਂ ਕਿਤੇ ਬੱਦਲ ਫਟਦੇ, ਗੂੰਜਾਂ ਇਦਾਂ ਪਈਆਂ ਬਹੁਤ ਜ਼ਿਆਦਾ। ਉਹਦਾ ਮਤਲਬ ਸਾਰੀ ਦੁਨੀਆ ਜਿਹੜੀ ਸੜਕ ਤੇ ਆ ਗਈ। ਸਿਆਣਾ ਬੰਦਾ ਚਲੋ ਬੱਚਾ ਜਿਹੜਾ ਨਿਆਣਾ ਬੱਚਾ ਉਹ ਸੌਂ ਜਾਂਦਾ ਵਾ, ਸਿਆਣਾ ਕੋਈ ਜਿਹੜਾ ਵਾ ਮਤਲਬ ਦੋ ਤਾਂ ਆ ਦੋ ਪਿੰਡਾਂ ਦੀ ਸੰਗਤ ਸਾਡੀ ਸੁੱਤੀ ਨਹੀਂ ਹੋਊਗੀ ਰਾਤ। ਕੋਈ ਰਾਤ ਮੁੜ ਕੇ ਲਾਈਟ ਬੰਦ ਹੋ ਗਈ ਤੇ ਲਾਈਟ ਦਿਨ ਚੜ੍ਹੇ ਆਈ ਆ।
ਜਦੋਂ ਇਹ ਡਿੱਗਾ, ਜਦੋਂ ਇੱਥੇ ਮਿਜ਼ਾਈਲ ਆ ਕੇ ਡਿੱਗੀ ਆ, ਤਾਂ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਕੋਈ ਨਹੀਂ, ਉਤੋਂ ਨਸ਼ਟ ਹੋ ਕੇ ਡਿੱਗੀ ਆ। ਹਾਂ, ਕੋਈ ਨੁਕਸਾਨ ਨਹੀਂ ਕਿਸੇ ਦਾ ਆਇਆ। ਪਿੰਡ ਜੇਠੂਵਾਲ ਪਿੰਡ ਦੇ ਵਿੱਚ ਪੰਜਾਂ ਚੌਂ ਘਰਾਂ ਦੇ ਵਿੱਚ ਇਹਨਾਂ ਦੇ ਟੁਕੜੇ ਡਿੱਗੇ ਆ ਬਲਾਸਟ ਦੇ ਜਿਹੜੇ ਆ, ਉਹ ਵੀ ਪੰਜਾਬ ਪੁਲਿਸ ਨੇ ਸਵੇਰੇ ਆਣ ਕੇ ਕਵਰ ਕਰ ਲਏ ਆ। ਜਿਹੜੀ ਉਹ ਮਜਾਇਲ ਪੈਲੀਆਂ ਦੇ ਵਿੱਚ ਪਈ ਆ, ਉਹ ਵੀ ਆਣ ਕੇ ਹੇਰ ਘੁਮੋ ਦੀ ਫੋਰਸ ਨੇ, ਪੰਜਾਬ ਪੁਲਿਸ ਨੇ ਆਣ ਕੇ ਮਤਲਬ ਗੱਡੀ 'ਚ ਲੱਦ ਕੇ ਖੜੀ ਆ।
ਉਹ ਕਿੰਨੀ ਕੁ ਦੂਰ ਮਿਜ਼ਾਈਲ ਪਈ ਸੀਗੀ ਦੂਜੀ, ਤਾਂ ਇਹ ਕਿੰਨੀ ਕੁ,
ਉਹ ਉਹ ਜੇਠੂਵਾਲ ਦੇ ਪਿੰਡ ਤੋਂ ਚਾਰ ਪੰਜ ਕਿਲੋ ਹਟਵੇਂ ਆ ਤੇ ਇਹ ਆਪਣੇ ਜੇਠੂਵਾਲ ਤੋਂ ਕੋਈ ਦਸ ਕਿੱਲੇ ਹਟਵੀਂ ਆ ਤੇ ਚਾਰ ਕਿੱਲੇ ਆਪਣੇ ਮੱਖਮੜੀ ਤੋਂ ਹਟਵੀਂ ਆ। ਇਹ ਮੱਖਮੜੀ ਦੀ ਹੱਦ ਆ, ਉਹ ਜੇਠੂਵਾਲ ਦੀ ਆ, ਬਿਲਕੁਲ ਸਾਡੇ ਵੱਟ ਨਾਲ ਵੱਟ ਹੱਥ ਸਾਂਝੀ ਲੱਗਦੀ ਆ,
ਮਤਲਬ ਦੋ ਮਿਜ਼ਾਈਲਾਂ ਜਿਹੜੀਆਂ ਬਿਲਕੁਲ ਨੇੜਲੇ ਪਾਸਿਓਂ।
ਬਿਲਕੁਲ ਨੇੜੇ ਨੇੜੇ। ਇੱਕ ਬੰਬ ਹੋਰ ਸੀ, ਉਹ ਛੋਟਾ ਬੰਬ ਸੀ, ਉਹ ਵੀ ਪੰਜਾਬ ਪੁਲਿਸ ਨੇ ਆਖਿਆ ਇਹ ਨਸ਼ਟ ਹੋਣ ਵਾਲਾ ਵਾ, ਉਹ ਵੀ ਵੇਖੋ ਹੁਣ ਆਰਮੀ ਜਾ ਕੇ ਦੇਖੂਗੀ। ਉਹ ਛੋਟਾ ਸੀ, ਜਿੱਥੇ ਡਿੱਗਾ ਸੀ ਉਹ ਘਾਹ ਸਾੜਿਆ ਸੀ। ਸਭ ਤੋਂ ਜ਼ਿਆਦਾ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ, ਜੇ ਆਰਮੀ ਜਿੱਥੇ ਵੀ ਜਾਂਦੀ ਆਰਮੀ ਨੂੰ ਪਾਣੀ ਪਹੁੰਚਾਓ, ਆਰਮੀ ਨੂੰ ਗੱਡੀਆਂ ਦਿਓ। ਜੇ ਨਹੀਂ ਗੱਡੀਆਂ ਨੂੰ ਕੋਈ ਗੱਡੀਆਂ ਦੀ ਘਾਟ ਆ, ਉਹਨਾਂ ਨੂੰ ਟਰਾਲੀਆਂ ਟਰੈਕਟਰ ਦਿਓ। ਜਿੱਥੇ ਜਵਾਨ ਦੀ ਲੋੜ ਆ ਉਹ ਜਵਾਨ ਸਾਡੇ ਪਹੁੰਚਣਗੇ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ, ਸਾਡੇ ਨਾਲ ਕੁਝ ਹੋਰ ਵੀ ਜਿਹੜੇ ਲੋਕ ਮੌਜੂਦ ਹੈਗੇ ਨੇ। ਤਾਂ ਸਰ, ਕਦੋਂ ਤੁਹਾਨੂੰ ਪਤਾ ਲੱਗਾ ਕਿ, ਕਿਉਂਕਿ ਆਵਾਜ਼ ਜਦੋਂ ਇਹ ਮਿਸਾਈਲ ਡਿੱਗੀ ਆ ਤਾਂ ਕਾਫੀ ਜ਼ਿਆਦਾ ਸੀਗੀ ਪਿੰਡ ਦੇ ਵਿੱਚ?
ਬਿਲਕੁਲ ਜੀ, ਇੱਕ ਵਜੇ ਪਹਿਲਾਂ ਬਲਾਸਟ ਹੋਇਆ, ਉਸ ਤੋਂ ਬਾਅਦ ਇੱਕ ਤੋਂ ਇੱਕ ਜਿਹੜੇ ਪੰਜ ਬਲਾਸਟ ਲਗਾਤਾਰ ਸੁਣਾਈ ਦਿੱਤੇ ਗਏ। ਜਿਹੜੇ ਇੱਕ ਵੱਜ ਕੇ ਅੱਠ ਨੌਂ ਮਿੰਟ ਤੇ ਸੀ ਉਹ ਅਸਮਾਨ ਦੇ ਵਿੱਚ ਬਲਾਸਟ ਹੋਇਆ। ਉਹ ਤੋਂ ਬਲਾਸਟ ਤੋਂ ਬਾਅਦ ਜਿਹੜੇ ਟੁਕੜੇ ਆ, ਕਾਫੀ ਮਟੀਰੀਅਲ ਜਿਹੜਾ ਉਹਦਾ ਡਿੱਗਾ ਛੱਤਾਂ ਦੇ ਉੱਤੇ। ਉਹ ਫਿਰ ਜਿਹੜੇ ਲੋਕਾਂ ਦੇ ਕੋਠਿਆਂ ਤੇ ਚੜੇ ਸੀ, ਉਹ ਡਰਦੇ ਮਾਰੇ ਥੱਲੇ ਉਤਰ ਗਏ ਵੀ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗੇ। ਤੇ ਉਸ ਤੋਂ ਬਾਅਦ।